ਕੈਨੇਡਾ ਵਿੱਚ ਪੰਜਾਬੀ ਕਾਰੋਬਾਰੀ ਸੰਦੀਪ ਅਹੂਜਾ ਦੇ ਘਰ ਤੇ ਗੋਲੀਆਂ ਚਲਾਉਣ ਦੇ ਮਾਮਲੇ ਤਹਿਤ BC extortion task force ਵੱਲੋਂ 21 ਸਾਲ ਦੇ ਅਵਤਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਸ਼ਨਾਖਤ ਸ਼ੈਰੀ, ਦਿਲਜੋਤ ਰਹਿਲ ਅਤੇ ਸੀਪੂ ਵਜੋਂ ਕੀਤੀ ਗਈ ਹੈ। ਕਪਿਲ ਸ਼ਰਮਾ ਦੇ ਕੈਫੇ ਨੂੰ 10 ਜੁਲਾਈ, 7 ਅਗਸਤ ਅਤੇ 16 ਅਕਤੂਬਰ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਹਾਲ ਹੀ ਵਿੱਚ ਭਾਰਤੀ ਪੁਲਿਸ ਵੱਲੋਂ ਗ੍ਰਿਫਤਾਰ ਬੰਧੂ ਮਾਨ ਸਿੰਘ ਤੋਂ ਕੀਤੀ ਜਾ ਰਹੀ ਪੁੱਛ ਪੜਤਾਲ ਰਾਹੀਂ ਵੱਡੇ ਖੁਲਾਸੇ ਹੋ ਰਹੇ ਨੇ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਢਿੱਲੋਂ ਦੇ ਗਿਰੋਹਾਂ ਨੇ ਕੈਨੇਡਾ ਵੱਲ ਧਿਆਨ ਕੇਂਦਰਿਤ ਕਰਦਿਆਂ ਪੰਜਾਬੀ ਗਾਇਕਾਂ, ਕਬੱਡੀ ਫੈਡਰੇਸ਼ਨਾਂ ਅਤੇ ਨਾਮੀ ਕਾਰੋਬਾਰੀਆਂ ਤੋਂ ਜਬਰੀ ਵਸੂਲੀ ਦਾ ਧੰਦਾ ਸ਼ੁਰੂ ਕੀਤਾ। ਬੰਧੂ ਮਾਨ ਸਿੰਘ ਮੁਤਾਬਕ ਕੈਨੇਡਾ ਵਿੱਚ ਹੁੰਦੇ ਕਬੱਡੀ ਟੂਰਨਾਮੈਂਟ ਮਨੀ ਲਾਂਡਰਿੰਗ ਅਤੇ ਜਬਰੀ ਵਸੂਲੀ ਦਾ ਵੱਡਾ ਜ਼ਰੀਆ ਬਣਦੇ ਨੇ, ਜਿੱਥੇ ਖਿਡਾਰੀਆਂ ਨੂੰ ਹੀ ਹਥਿਆਰ ਵਜੋਂ ਵਰਤਿਆ ਜਾਂਦਾ ਹੈ। ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਉਣ ਦੀ ਸਾਜ਼ਿਸ਼ ਸੀਪੂ ਨੇ ਘੜੀ ਅਤੇ ਸ਼ੈਰੀ ਤੇ ਦਿਲਜੋਤ ਰਹਿਲ ਨੂੰ ਹਮਲਾ ਕਰਨ ਦੀਆਂ ਹਦਾਇਤਾਂ ਦਿੱਤੀਆਂ। ਬੰਧੂ ਮਾਨ ਸਿੰਘ ਨੇ ਸੋਨੂ ਉਰਫ ਰਾਜੇਸ਼ ਖੱਤਰੀ ਅਤੇ ਗੋਲਡੀ ਢਿੱਲੋਂ ਦੇ ਕਹਿਣ ਤੇ ਹਮਲੇ ਵਿੱਚ ਵਰਤੇ ਹਥਿਆਰ ਅਤੇ ਗੱਡੀਆਂ ਸ਼ੈਰੀ ਤੇ ਦਿਲਜੋਤ ਰਹਿਲ ਨੂੰ ਮੁਹੱਈਆ ਕਰਵਾਈਆਂ। ਦੋਹਾਂ ਵੱਲੋਂ ਕੈਫੇ ਤੇ ਹਮਲੇ ਦੌਰਾਨ ਆਧੁਨਿਕ ਹਥਿਆਰਾਂ ਦੀ ਵਰਤੋਂ ਕੀਤੀ ਗਈ ਅਤੇ ਕੈਨੇਡੀਅਨ ਪੁਲਿਸ ਹੁਣ ਤੱਕ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਇਹ ਵੀ ਪਤਾ ਲੱਗਾ ਕਿ ਕਪਿਲ ਸ਼ਰਮਾ ਦੇ ਕੈਫੇ ਉੱਤੇ ਹਮਲੇ ਲਈ ਵਰਤੇ ਹਥਿਆਰ ਸੋਨੂ ਖੱਤਰੀ ਰਾਹੀਂ ਅਮਰੀਕਾ ਤੋਂ ਕੈਨੇਡਾ ਪੁੱਜੇ ਅਤੇ ਅੱਗੇ ਬੰਧੂ ਮਾਨ ਸਿੰਘ ਨੇ ਇਹਨਾਂ ਨੂੰ ਸ਼ੈਰੀ ਅਤੇ ਦਿਲਜੋਤ ਤੱਕ ਪਹੁੰਚਾਇਆ। ਉਧਰ BC ਵਿੱਚ ਗ੍ਰਿਫਤਾਰ ਅਵਤਾਰ ਸਿੰਘ ਵਿਰੁੱਧ ਗੋਲੀਆਂ ਚਲਾਉਣ ਦੇ ਦੋਸ਼ ਆਇਦ ਕਰ ਦਿੱਤੇ ਗਏ ਅਤੇ ਅਦਾਲਤ ਵਿੱਚ ਪੇਸ਼ੀ 10 ਦਸੰਬਰ ਨੂੰ ਹੋਵੇਗੀ। ਵੈਨਕੂਵਰ ਸਨ ਦੀ ਰਿਪੋਰਟ ਮੁਤਾਬਕ ਅਵਤਾਰ ਸਿੰਘ ਵੱਲੋਂ ਨਿਸ਼ਾਨਾ ਬਣਾਇਆ ਸਫੈਦ ਰੰਗ ਦਾ ਆਲੀਸ਼ਾਨ ਘਰ ਪੰਜਾਬ ਇੰਸ਼ੋਰੈਂਸ ਕੰਪਨੀ ਦੇ ਭਾਈਵਾਲ ਸੰਦੀਪ ਅਹੂਜਾ ਦਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਦੋ ਵਾਰ ਨਿਸ਼ਾਨਾ ਬਣਾਇਆ ਗਿਆ। RCMP ਦੇ ਸਹਾਇਕ ਕਮਿਸ਼ਨਰ ਜੌਨ ਬਰੂਅਰ ਨੇ ਦੱਸਿਆ ਕਿ ਸ਼ੱਕੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਲਈ BC extortion task force ਯਤਨਸ਼ੀਲ ਹੈ। ਤੱਥਾਂ ਦੇ ਆਧਾਰ ਤੇ ਕੀਤੀ ਜਾ ਰਹੀ ਪੜਤਾਲ ਅਤੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਹੋ ਰਹੀ ਕਾਰਵਾਈ ਰਾਹੀਂ ਜਬਰੀ ਵਸੂਲੀ ਕਰਨ ਵਾਲਿਆਂ ਦੀ ਜਵਾਬਦੇਹੀ ਤੈਅ ਕੀਤੀ ਜਾਵੇਗੀ। ਇਸੇ ਦੌਰਾਨ ਸਰੀ ਵਿਖੇ ਐਤਵਾਰ ਸਵੇਰੇ ਇੱਕ ਘਰ ਅਤੇ ਦੋ ਗੱਡੀਆਂ ਤੇ ਗੋਲੀਬਾਰੀ ਦੀਆਂ ਵਾਰਦਾਤਾਂ ਆਪਸ ਵਿੱਚ ਸੰਬੰਧਿਤ ਦੱਸੀਆਂ ਜਾ ਰਹੀਆਂ ਨੇ। ਸਰੀ ਪੁਲਿਸ ਨੇ ਦੱਸਿਆ ਕਿ ਐਤਵਾਰ ਸਵੇਰੇ ਤਕਰੀਬਨ 8:30 ਵਜੇ ਇੱਕ ਗੱਡੀ ਤੇ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਅਤੇ ਇਸ ਤੋਂ ਤੁਰੰਤ ਬਾਅਦ ਇੱਕ ਘਰ ਦੇ ਬਾਹਰ ਗੋਲੀਆਂ ਚੱਲਣ ਬਾਰੇ ਪਤਾ ਲੱਗਾ। ਹਾਲੇ ਅੱਧਾ ਘੰਟਾ ਵੀ ਨਹੀਂ ਸੀ ਲੰਘਿਆ ਕਿ ਇੱਕ ਹੋਰ ਗੱਡੀ ਤੇ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆ ਗਈ। ਤਿੰਨੋਂ ਵਾਰਦਾਤਾਂ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ, ਪਰ ਇਹਨਾਂ ਨੂੰ ਅੰਜਾਮ ਦੇਣ ਵਾਲੇ ਸੰਭਾਵਿਤ ਤੌਰ ਤੇ ਇੱਕੋ ਗੱਡੀ ਵਿੱਚ ਸਵਾਰ ਸਨ। ਫਿਲਹਾਲ ਇਹਨਾਂ ਵਾਰਦਾਤਾਂ ਨੂੰ ਜਬਰੀ ਵਸੂਲੀ ਦੇ ਮਾਮਲਿਆਂ ਨਾਲ ਨਹੀਂ ਜੋੜਿਆ ਗਿਆ, ਪਰ ਡੂੰਘਾਈ ਨਾਲ ਪੜਤਾਲ ਮਗਰੋਂ ਇਹ ਮਾਮਲੇ ਐਕਸਟੋਰਸ਼ਨ ਟਾਸਕ ਫੋਰਸ ਦੇ ਸਪੁਰਦ ਕੀਤੇ ਜਾ ਸਕਦੇ ਨੇ। Bureau report, Hamdard TV.